ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ ਵੱਲੋਂ ਕਰਵਾਏ ਜਾ ਰਹੇ ਧਾਰਮਿਕ ਪ੍ਰੋਗਰਾਮਾਂ ਦੀਆਂ ਤਿਆਰੀਆਂ ਹੁਣ ਜੋਰਾਂ ਸ਼ੋਰਾਂ ਤੇ ਚੱਲਦੀਆਂ ਪਈਆਂ ਨੇ। ਇਸੇ ਸੰਦਰਭ ਵਿੱਚ ਅੱਜ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ, ਜੁਆਇੰਟ ਕਮਿਸ਼ਨਰ ਰਾਜੇਸ਼ ਖੋਖਰ ਤੇ ਡਿਪਟੀ ਮੇਅਰ ਮਲਕੀਤ ਸਿੰਘ ਨੇ ਭਗਵਾਨ ਵਾਲਮੀਕੀ ਆਸ਼ਰਮ ਸ਼ਕਤੀ ਨਗਰ ਵਿਖੇ ਪਹੁੰਚ ਕੇ ਦਰਸ਼ਨ ਕੀਤੇ ਤੇ ਪ੍ਰਭੂ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਉਹਨਾਂ ਨੇ ਛੱਬੀ ਸਤੰਬਰ ਨੂੰ ਹੋਣ ਵਾਲੀ ਵਿਸ਼ਾਲ ਤੀਰਥ ਯਾਤਰਾ ਤੇ ਛੇ ਅਕਤੂਬਰ ਦੀ ਸ਼ੋਭਾ ਯਾਤਰਾ ਦੇ ਰੂਟਾਂ ਦਾ ਵਿਸਤ੍ਰਿਤ ਜਾਇਜ਼ਾ ਲਿਆ। ਕਮਿਸ਼ਨਰ ਸੰਦੀਪ ਰਿਸ਼ੀ ਨੇ ਇਸ ਮੌਕੇ ਆਖਿਆ ਕਿ ਨਗਰ ਨਿਗਮ ਵੱਲੋਂ ਪੱਚੀ ਸਤੰਬਰ ਤੋਂ ਪਹਿਲਾਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਜਾਣਗੀਆਂ, ਤਾਂ ਜੋ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਨੇ ਭਗਵਾਨ ਵਾਲਮੀਕੀ ਉਤਸਵ ਕਮੇਟੀ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਤੀਰਥ ਯਾਤਰਾ ਤੇ ਸ਼ੋਭਾ ਯਾਤਰਾ ਦੇ ਮੌਕੇ ਜੋ ਕਿ ਫੁੱਟਪਾਥਾਂ ਦੀ ਸਫਾਈ, ਰੰਗ ਰੋਗਨ ਤੇ ਰਾਸਤੇ ਦੇ ਪੈਚ ਵਰਕ ਤੇ ਨਾਲ ਦੀ ਨਾਲ ਚੌਂਕਾਂ ਦੀ ਵਿਸ਼ੇਸ਼ ਸਫਾਈ, ਰੋਡ ਤੇ ਲੱਗੀਆਂ ਸਟਰੀਟ ਲਾਈਟਾਂ ਦੀ ਜਾਂਚ ਤੇ ਮੁਰੰਮਤ ਤੇ ਨਾਲ ਦੀ ਨਾਲ ਸਵਾਗਤੀ ਗੇਟਾਂ ਦੀ ਸਥਾਪਨਾ ਸਮੇਂ ਸਿਰ ਪੂਰੀ ਕਰਵਾਈ ਜਾਵੇਗੀ। ਇਸ ਦੌਰਾਨ ਉਹਨਾਂ ਨੇ ਅਧਿਕਾਰੀਆਂ ਨੂੰ ਵੀ ਹਦਾਇਤਾਂ ਦਿੱਤੀਆਂ ਕਿ ਸੜਕਾਂ ਉੱਤੇ ਆਵਾਜਾਈ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਰੁਕਾਵਟ ਪੈਦਾ ਨਹੀਂ ਹੋਣ ਦਿੱਤੀ ਜਾਵੇ। ਤੀਰਥ ਯਾਤਰਾ ਦੇ ਸਮੇਂ ਸੜਕਾਂ ਦੀ ਸਫਾਈ, ਪਾਣੀ ਤੇ ਨਾਲ ਦੀ ਨਾਲ ਲਾਈਟਿੰਗ ਦਾ ਪੂਰਾ ਪ੍ਰਬੰਧ ਕੀਤਾ ਜਾਵੇ।
ਅੱਜ ਭਗਵਾਨ ਵਾਲਮੀਕੀ ਆਸ਼ਰਮ ਸ਼ਕਤੀ ਨਗਰ ਦੇ ਵਿੱਚ ਮੈਂ ਆਪਣੀ ਸਮੁੱਚੀ ਟੀਮ, ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀ ਹੈ, ਸਾਡੇ ਨਾਲ ਸਾਡੇ ਡਿਪਟੀ ਮੇਅਰ ਸਰਦਾਰ ਮਲਕੀਤ ਸਿੰਘ, ਅਸਿਸਟੈਂਟ ਕਮਿਸ਼ਨਰ, ਐਕਸੀਅਨ ਸਾਹਿਬਾਨ, ਐਸਡੀਓ ਸਾਹਿਬਾਨ, ਜੇਈ ਸਾਹਿਬਾਨ, ਸਾਡੇ ਮੈਡੀਕਲ ਅਫਸਰ ਹੈਲਥ, ਸਾਰੀ ਟੀਮ ਜਿਹੜੀ ਹੈ ਉਹ ਅੱਜ ਇੱਥੇ ਹਾਜ਼ਰ ਹੋਏ ਹਾਂ ਔਰ ਭਗਵਾਨ ਵਾਲਮੀਕੀ ਜੀ ਦਾ ਅਸੀਂ ਆਸ਼ੀਰਵਾਦ ਪ੍ਰਾਪਤ ਕੀਤਾ ਹੈ ਆਸ਼ਰਮ ਮੱਥਾ ਟੇਕ ਕੇ। ਆਉਣ ਵਾਲੇ ਦਿਨਾਂ ਦੇ ਵਿੱਚ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਅ, ਭਗਵਾਨ ਵਾਲਮੀਕੀ ਅ, ਉਤਸਵ ਕਮੇਟੀ ਜਿਹੜੀ ਹੈ, ਉਹਦੇ ਵੱਲੋਂ ਅ, ਇਸ ਆਸ਼ਰਮ ਦੇ ਵਿੱਚ ਬਹੁਤ ਵੱਡਾ ਇੱਕ ਪ੍ਰੋਗਰਾਮ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ ਔਰ ਉਹਦੇ ਵੱਖ-ਵੱਖ ਜਿਹੜੇ ਕੰਪੋਨੈਂਟ ਨੇ, ਜਿਵੇਂ ਕਿ ਪਹਿਲਾਂ ਬਹੁਤ ਵੱਡਾ ਇੱਕ ਮਹਾਯੱਗ ਹੋਏਗਾ, ਉਸ ਤੋਂ ਬਾਅਦ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਦੇ ਲਈ ਤਕਰੀਬਨ ਸੱਤ ਸੌ ਦੇ ਲਾਗੇ ਛਾਗੇ ਬੱਸਾਂ ਜਿਹੜੀਆਂ ਉਹ ਜਥਾ ਰਵਾਨਾ ਹੋਏਗਾ ਔਰ ਵਾਪਸ ਆਏਗਾ ਇੱਥੇ। ਫਿਰ ਸ਼ੋਭਾ ਯਾਤਰਾ ਹੈ ਛੇ ਤਰੀਕ ਨੂੰ ਔਰ ਸੱਤ ਤਰੀਕ ਨੂੰ ਭਗਵਾਨ ਵਾਲਮੀਕੀ ਜੀ ਦਾ ਜਨਮ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾਏਗਾ। ਸੋ ਉਹਦੇ ਵਿੱਚ ਅ, ਕਿਉਂਕਿ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਨੇ ਆਉਣਾ ਹੈ, ਤਾਂ ਉਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾਣੇ ਨੇ, ਅ, ਅਸੀਂ ਇਸ ਏਰੀਏ ਦੀ ਜਿਹੜੀ ਰੋਡਸ ਨੇ ਉਹਨਾਂ ਤੇ ਪੈਚ ਵਰਕ ਦੀ ਲੋੜ ਹੈ, ਜਿਹੜੇ ਚੌਂਕ ਬਣੇ ਨੇ ਉਹਨਾਂ ਚੌਂਕਾਂ ਦੇ ਵਿੱਚ ਸਜਾਵਟੀ ਲਾਈਟਾਂ ਲੱਗਣੀਆਂ ਨੇ ਔਰ ਇਸ ਤੋਂ ਬਿਨਾਂ।
ਅ, ਚੌ- ਚੌਂਕਾਂ ਦੀ ਸਾਜ ਸਜਾਵਟ ਜਿਹੜੀ ਹੈ ਉਹ ਵੀ ਕੀਤੀ ਜਾਣੀ ਹੈ ਔਰ ਏਰੀਏ ਨੂੰ ਓਵਰਆਲ ਸਾਫ਼ ਸੁਥਰਾ ਬਣਾਇਆ ਜਾਣਾ ਹੈ। ਸੋ ਇਹ ਸਾਰੇ ਹੀ ਪ੍ਰਬੰਧ ਜਿਹੜੇ ਸਾਨੂੰ ਕਮੇਟੀ ਵੱਲੋਂ, ਚੇਅਰਮੈਨ ਵਿਪਨ ਸੱਭਰਵਾਲ ਜੀ ਵੱਲੋਂ ਸਾਨੂੰ ਦੱਸੇ ਗਏ ਨੇ। ਅਸੀਂ ਸਾਰੇ ਆਪਣੇ ਅਫਸਰਾਂ ਦੀ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ, ਕੰਮ ਸ਼ੁਰੂ ਹੋ ਚੁੱਕੇ ਨੇ ਔਰ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਤਕਰੀਬਨ ਸਾਰੇ ਹੀ ਜਿਹੜੇ ਸਾਡੇ ਕੰਮ ਜਿਹੜੇ ਨੇ ਮੇਜਰ, ਉਹ ਖਾਸ ਤੌਰ ਤੇ ਲਾਈਟਿੰਗ ਔਰ ਚੌਂਕਾਂ ਦੀ ਸਜਾਵਟ ਵਾਲਾ, ਪੇਂਟਿੰਗ ਵਗੈਰਾ, ਉਹ ਕੰਮ ਛੇਤੀ ਹੋ ਜਾਣਗੇ। ਪੈਚ ਵਰਕ ਵੀ ਜਿਹੜੇ ਸਾਡੇ ਇਮੀਡੀਏਟਲੀ ਆ ਉਹ ਅਸੀਂ ਕਰਵਾ ਦਾਂਗੇ। ਥੋੜੇ ਵੱਡੇ ਜਿਹੜੇ ਨੇ ਉਹ ਪੱਚੀ ਤੋਂ ਛੱਬੀ ਤੱਕ ਹੋ ਜਾਣਗੇ। ਸੋ ਸਾਡੀ ਪੂਰੀ ਅ, ਅ, ਸਾਡੀ ਜਿਹੜੀ ਜਿਹਨੇ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਹ ਕੰਮ ਅਸੀਂ ਐਸੇ ਸੇਵਾ ਦੇ ਤੌਰ ਤੇ ਕਰਨਾ ਹੈ। ਸਾਰੇ ਮੇਰੇ ਅਫਸਰ ਜਿਹੜੇ ਨੇ, ਉਹਨਾਂ ਨੂੰ ਇਹੋ ਕਿਹਾ ਕਿ ਸੇਵਾ ਦੇ ਤੌਰ ਤੇ ਇਹ ਕੰਮ ਕਰੋ ਔਰ ਪ੍ਰਾਇਓਰਟੀ ਤੇ ਔਰ ਪਲੱਸ ਜਿਹਨੂੰ ਕਹਿੰਦੇ ਸਪੀਡ ਦੇ ਨਾਲ, ਤਾਂ ਕਿ ਸਮੇਂ ਸਿਰ ਅਸੀਂ ਇਹ ਕੰਮ ਕੰਪਲੀਟ ਕਰ ਸਕੀਏ।
ਜੈ ਵਾਲਮੀਕੀ, ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਅੱਜ ਚੇਅਰਮੈਨ ਸਾਹਿਬ ਵਿਪਨ ਸੱਭਰਵਾਲ ਜੀ ਨੇ ਅੱਜ ਸਾਨੂੰ ਇੱਥੇ ਮੌਕੇ ਤੇ ਬੁਲਾਇਆ ਜੀ, ਭਗਵਾਨ ਵਾਲਮੀਕੀ ਮਹਾਰਾਜ ਆਸ਼ਰਮ ਸ਼ਕਤੀ ਨਗਰ। ਜਿਹੜੇ ਜਿਹੜੇ ਕੰਮ ਸਾਨੂੰ ਇਹਨਾਂ ਨੇ ਕਹੇ ਆ, ਪ੍ਰਗਟ ਦਿਵਸ ਨੂੰ ਉਤਸਵ ਨੂੰ ਲੈ ਕੇ ਸ਼ੋਭਾ ਯਾਤਰਾ ਨਿਕਲਣੀ ਆ, ਜਿਹੜੇ ਪੈਚ ਵਰਕ ਹੋਣੇ ਆ। ਸੋ ਮੈਂ, ਮੇਰੇ ਨਾਲ ਮੇਰੇ ਕਮਿਸ਼ਨਰ ਸਾਹਿਬ ਸੰਦੀਪ ਰਿਸ਼ੀ ਜੀ, ਨਾਲ ਸਾਡੀ ਪੂਰੀ ਕਾਰਪੋਰੇਸ਼ਨ ਦੀ ਸਮੁੱਚੀ ਟੀਮ, ਐਸਡੀਓ ਸਾਹਿਬਾਨ, ਐਕਸੀਅਨ ਸਾਹਿਬਾਨ, ਜੇਈ ਸਾਹਿਬਾਨ, ਅਸੀਂ ਸਾਰੇ ਇੱਥੇ ਅੱਜ ਮੌਕੇ ਤੇ ਪਹੁੰਚੇ ਆ। ਜੋ ਜੋ ਸਾਨੂੰ ਕੰਮ ਕਹੇ ਆ ਵੀ ਜਿਵੇਂ ਕਿ ਸ਼ੋਭਾ ਯਾਤਰਾ ਨਿਕਲਣੀ ਆ, ਪੈਚ ਵਰਕ, ਲਾਈਟਸ ਦੀ ਜਾਂ ਚੌਂਕ ਦੀ ਸਜਾਵਟ, ਰੰਗ ਰੋਗਨ, ਉਹ ਸਭ ਅਸੀਂ ਕੰਮ ਪਹਿਲ ਦੇ ਪਹਿਲ ਦੇ ਆਧਾਰ ਤੇ ਕਰਵਾਵਾਂਗੇ। ਔਰ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦੇ ਹਾਂ ਕਿ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਇਸ ਜਿਹੜੇ ਜਿਹੜੇ ਸਾਨੂੰ ਕੰਮ ਕਹੇ ਆ, ਉਹ ਅਸੀਂ ਅਫਸਰਾਂ ਨੂੰ ਕਹਿ ਦਿੱਤੇ ਆ। ਕੁਝ ਕੰਮ ਸਾਡੇ ਸ਼ੁਰੂ ਹੋ ਗਏ ਆ ਤੇ ਬਾਕੀ ਕੰਮ ਅਸੀਂ ਸਾਰੇ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਕਰਵਾ ਦੇਣੇ ਆ। ਸੋ ਪੱਚੀ ਤਰੀਕ ਨੂੰ ਇੱਥੇ ਅ, ਭ- ਭਗਵਾਨ ਵਾਲਮੀਕੀ ਮਹਾਰਾਜ ਦੇ ਆਸ਼ਰਮ ਦੇ ਵਿੱਚ ਅ, ਜੱਗ ਹੋ ਰਿਹਾ ਜੀ ਤੇ ਸਤਾਈ ਨੂੰ ਸ਼ੋਭਾ ਯਾਤਰਾ ਤੇ ਆਪਣੇ ਤੀਰਥ ਸਥਾਨ ਨੂੰ ਜਾਣੀ ਹੈ ਜੀ ਅੰਮ੍ਰਿਤਸਰ, ਤੇ ਛੇ ਤਰੀਕ ਨੂੰ ਸ਼ੋਭਾ ਯਾਤਰਾ ਨਿਕਲਣੀ ਆ ਤੇ ਸੱਤ ਤਰੀਕ ਨੂੰ ਪ੍ਰਗਟ ਦਿਵਸ ਹੈ। ਮੈਂ ਪੂਰੇ ਜਲੰਧਰ ਨਿਵਾਸੀਆਂ ਨੂੰ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।